ਮਾਨਯੋਗ ਸੀਐਮ ਸਾਹਿਬ, ਡੀਆਈਜੀ ਸਾਹਿਬ, ਐਸਐਸਪੀ ਸਾਹਿਬ ਬਹਾਦਰ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਅ, ਸਾਡੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਈਗਲ ਆਪਰੇਸ਼ਨ ਨਸ਼ਿਆਂ ਦੇ ਖਿਲਾਫ ਜਿਹੜਾ ਆ ਚੱਲ ਰਿਹਾ ਸੀਗਾ। ਕੱਲ੍ਹ ਅਸੀਂ ਮਾਰਨਿੰਗ ਟਾਈਮ ਇੱਕ ਡਰੋਨ ਰਿਕਵਰ ਕੀਤਾ ਸੀਗਾ ਮਸਤਗੜ੍ਹ ਤੋਂ। ਉਸੇ ਦੀ ਲੜੀ ਦੇ ਵਿੱਚ ਜਿਹੜਾ ਅੱਜ ਈਗਲ ਆਪਰੇਸ਼ਨ ਚੱਲ ਰਿਹਾ ਸੀ, ਔਨ ਇਨਫੋਰਮੇਸ਼ਨ ਜਿਹੜਾ ਆ ਪਿੰਡ ਨੂਰਵਾਲਾ ਤੋਂ ਜਿਹੜਾ ਆ ਇੱਕ ਮੈਵਿਕ ਡੀਜੇਆਈ ਕਲੈਸਿਕ ਡਰੋਨ ਜਿਹੜਾ ਸਾਨੂੰ ਰਿਕਵਰ ਹੋਇਆ, ਅ, ਜਿਸ ਸੰਬੰਧ ਵਿੱਚ ਜਿਹੜਾ ਮੁਕੱਦਮਾ ਨੰਬਰ ਇਕਹੱਤਰ ਆ, ਉਹ ਅੱਜ ਦਸ ਗਿਆਰਾਂ ਬਾਰਾਂ ਏਅਰਕ੍ਰਾਫਟ ਐਕਟ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ, ਜਿਹਦੇ ਵਿੱਚ ਫਰਦਰ ਪ੍ਰੋਸੀਡਿੰਗ ਜਿਹੜੀ ਆ ਉਹ ਚੱਲ ਰਹੀ ਹੈ। ਔਰ ਇਸ ਤੋਂ ਪਹਿਲਾਂ ਵੀ ਸੁਬਾਹ ਜਿਹੜਾ ਆ ਨਸ਼ਿਆਂ ਦੇ ਖਿਲਾਫ ਚੱਲ ਰਹੇ ਆਪਰੇਸ਼ਨ ਦੇ ਵਿੱਚ ਕੇ ਕੇ ਬੈਰੀਅਰ ਦੇ ਪਾਸੋਂ ਜਿਹੜਾ ਆ ਅ, ਵਿਜੇਪਾਲ ਸਿੰਘ ਪੁੱਤਰ ਪ੍ਰੀਤਮ ਸਿੰਘ ਜਿਹੜਾ ਆ ਮਸਤਗੜ੍ਹ ਵਾਸੀ, ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਜਿਹੜੀ ਆ ਦਸ ਗ੍ਰਾਮ ਹੈਰੋਇਨ ਮੌਕੇ ਦੇ ਉੱਤੇ ਔਨ ਚਾਂਸ ਰਿਕਵਰੀ ਜਿਹੜੀ ਆ ਬਰਾਮਦ ਕੀਤੀ ਗਈ ਹੈ। ਉਹਨੂੰ ਵੀ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਸੱਤਰ ਅਸੀਂ ਆਲਰੇਡੀ ਪਹਿਲਾਂ ਜਿਹੜਾ ਇੱਕੀ ਵੀਹ ਇਕਾਹਠ ਪਚਾਸੀ ਦੇ ਤਹਿਤ ਜਿਹੜਾ ਦਰਜ ਕਰ ਚੁੱਕੇ ਹਾਂ। ਇਹ ਵਿਅਕਤੀ ਸਾਨੂੰ ਪਹਿਲਾਂ ਵੀ ਡਿਊਰਿੰਗ ਪੁੱਛਗਿੱਛ ਆਇਆ। ਇਹ ਬੰਦਾ ਸਾਨੂੰ ਮੁਕੱਦਮਾ ਨੰਬਰ ਪਚਵੰਜਾ ਸਾਡੇ ਕੋਲ ਪਹਿਲਾਂ ਦਰਜ ਸੀ, ਮੁਕੱਦਮਾ ਨੰਬਰ ਪਚਵੰਜਾ ਬਟਾ ਚੌਵੀ, ਇੱਕੀ ਸੀ ਇਕਾਹਠ ਪਚਾਸੀ। ਉਹਦੇ ਵਿੱਚ ਜਿਹੜੇ ਮੁਜਰਮ ਫੜੇ ਗਏ ਸੀਗੇ, ਉਹਨਾਂ ਦੀ ਵੀ ਚੇਨ ਸਿਸਟਮ ਦੇ ਦੌਰਾਨ ਜਦੋਂ ਅਸੀਂ ਇੰਟਰੋਗੇਟ ਕੀਤਾ ਸੀਗਾ ਤੇ ਸਾਨੂੰ ਇਹ ਚੀਜ਼ ਸਾਹਮਣੇ ਆਈ ਸੀ ਕਿ ਅ, Vijaypal Singh is the main supplier of those persons। ਉਹ ਬੰਦੇ ਵੀ ਜਿਹੜੇ ਇਸੇ ਦੇ ਕੋਲੋਂ ਲੈ ਕੇ ਜਿਹੜਾ ਆ ਹੈਰੋਇਨ ਜਿਹੜਾ ਅੱਗੇ ਸਪਲਾਈ ਕਰਦੇ ਸੀ, ਇਸੇ ਚੇਨ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਔਰ ਡਿਊਰਿੰਗ ਇੰਟਰੋਗੇਸ਼ਨ ਜਿਸ ਬੰਦੇ ਦੇ ਕੋਲੋਂ ਅ, ਇਹ ਪਰਸਨ ਅੱਗੇ ਸਪਲਾਈ ਲੈਂਦਾ, ਅਸੀਂ ਉਹਨੂੰ ਵੀ ਇਸ ਮੁਕੱਦਮੇ ਦੇ ਵਿੱਚ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਾਂਗੇ। ਦੱਸਣਾ ਮੈਂ ਇਹੀ ਚਾਹੁੰਦਾ ਆ ਕਿ ਪਾਕਿਸਤਾਨ ਆਪਣੀਆਂ ਜਿੰਨੀਆਂ ਮਰਜ਼ੀ ਕੋਝੀਆਂ ਚਾਲਾਂ ਚੱਲ ਲਵੇ, ਪਰ ਬੀਐਸਐਫ ਔਰ ਪੰਜਾਬ ਪੁਲਿਸ ਰਲ ਕੇ ਅਸੀਂ ਉਹਦੀ ਹਰ ਅ, ਚਾਲ ਦਾ ਜਵਾਬ ਦਿਆਂਗੇ, ਉਹਨੂੰ ਬਰਾਬਰ ਦੀ ਟੱਕਰ ਦਿਆਂਗੇ ਔਰ ਆਪਣੀ ਬੈਲਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕੋਈ ਨਸ਼ੇ ਦੇ ਵਿਕਣ ਨੂੰ ਅਸੀਂ ਬਿਲਕੁਲ ਟੋਲਰੇਟ ਨਹੀਂ ਕਰਾਂਗੇ ਔਰ ਉਹਨਾਂ ਲੋਕਾਂ ਨੂੰ ਅਸੀਂ ਸਲਾਖਾਂ ਦੇ ਪਿੱਛੇ ਵੀ ਪਹੁੰਚਾਵਾਂਗੇ ਔਰ ਜਿਹੜਾ ਆ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ। ਬਿਲਕੁਲ ਨਸ਼ੇ ਦੇ ਸੰਬੰਧ ਦੇ ਵਿੱਚ ਬਿਲਕੁਲ ਜ਼ੀਰੋ ਟੋਲਰੈਂਸ, ਬਿਲਕੁਲ ਕੋਈ ਸਮਝੌਤਾ ਨਹੀਂ।